twenty four seven Punjab ਇਸ ਵੇਲੇ ਤੁਸੀਂ ਵੇਖ ਰਹੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਰੂਹੀ ਗਰੋਵਰ। ਤਾਂ ਲਗਾਤਾਰ ਜਿਹੜੇ ਮਾਮਲੇ ਨੇ ਉਹ ਸਾਹਮਣੇ ਆਉਂਦੇ ਨੇ ਕਿ ਕੁੜੀਆਂ ਮੁੰਡਿਆਂ ਦੇ ਉੱਤੇ ਤੇ ਮੁੰਡੇ ਕੁੜੀਆਂ ਦੇ ਉੱਤੇ ਧੋਖਾਧੜੀ ਦੇ ਇਲਜ਼ਾਮ ਲਗਾਉਂਦੇ ਨੇ। ਤੇ ਐਕਸਟਰਾ ਮੈਰਿਟਲ ਅਫੇਅਰ ਦੀ ਜੇਕਰ ਗੱਲ ਕਰੀਏ ਤਾਂ ਰਹੇ ਰੱਬ ਦਾ ਨਾਂ। ਇੱਕ ਅਜਿਹਾ ਕੇਸ ਜਿਹੜਾ ਸਾਹਮਣੇ ਆ ਰਿਹਾ ਹੈ ਅੰਮ੍ਰਿਤਸਰ ਦੇ ਗੋਲਡਨ ਐਵਨਿਊ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਮਹਿਲਾ ਜਿਹੜੀ ਹੈ ਇੱਕ ਅ, ਪ- ਪੁਰਸ਼ ਦੇ ਉੱਤੇ ਇਲਜ਼ਾਮ ਲਗਾਉਂਦੀ ਨਜ਼ਰ ਆ ਰਹੀ ਹੈ ਕਿ ਉਸਨੇ ਆਪਣੇ ਪਤੀ ਨੂੰ ਉਸਦੇ ਕਰਕੇ ਛੱਡ ਦਿੱਤਾ। ਉਹਨੇ ਜਿਹੜਾ ਅ, ਪੁਰਸ਼ ਸੀ ਉਸਨੇ ਮਹਿਲਾ ਨੂੰ ਵਰਗਲਾਇਆ, ਉਸਨੇ ਇਸ ਕਰਕੇ ਆਪਣੇ ਪਤੀ ਨੂੰ ਛੱਡ ਦਿੱਤਾ, ਆਪਣਾ ਜੋ ਘਰ ਛੱਡ ਕੇ ਉਸਦੇ ਕੋਲ ਰਹਿਣ ਲੱਗ ਗਈ। ਤੇ ਹੁਣ ਜਿਹੜਾ ਹੈ ਉਹ ਪੁਰਸ਼ ਨੇ ਕੀ ਕੀਤਾ ਕਿ ਇੱਕ ਸਾਲ ਤੱਕ ਜੋ ਹੈ ਉਸ ਦੇ ਨਾਲ ਰਿਲੇਸ਼ਨ ਬਣਾਇਆ। ਉਸ ਤੋਂ ਬਾਅਦ ਇਹ ਵੀ ਕਿਹਾ ਜਾ ਰਿਹਾ ਸੀ ਲਗਾਤਾਰ, ਮਹਿਲਾ ਨੇ ਇਹ ਕਿਹਾ ਸੀ ਕਿ ਉਸ ਨੂੰ ਇਹ ਵਰਗਲਾ ਕੇ ਉਹ ਆਪਣੇ ਕੋਲ ਲੈ ਆਇਆ ਸੀ ਕਿ ਉਸ ਨਾਲ ਵਿਆਹ ਕਰਾਏਗਾ, ਲੇਕਿਨ ਉਸ ਨਾਲ ਇੱਕ ਸਾਲ ਤੱਕ ਰਿਲੇਸ਼ਨ ਬਣਾਉਂਦਾ ਰਿਹਾ। ਉਸ ਤੋਂ ਬਾਅਦ ਵਿਆਹ ਦੀ ਗੱਲ ਆਉਣ ਤੋਂ ਪਹਿਲਾਂ ਹੀ ਉਸ ਨੂੰ ਘਰੋਂ ਬਾਹਰ ਕੱਢ ਦਿੱਤਾ। ਨਾਲ ਹੀ ਮਹਿਲਾ ਨੇ ਇਹ ਵੀ ਕਿਹਾ ਕਿ ਦੋ ਲੱਖ ਦੀ ਕਮੇਟੀ ਜਿਹੜੀ ਹੈ ਉਹ ਵੀ ਉਹ ਜਿਹੜਾ ਪੁਰਸ਼ ਹੁੰਦਾ ਹੈ ਖਾ ਲੈਂਦਾ ਹੈ। ਤੇ ਕੀ ਹੈ ਪੂਰਾ ਮਾਮਲਾ, ਕੌਣ ਸੱਚ ਬੋਲ ਰਿਹਾ, ਕੌਣ ਝੂਠ ਬੋਲ ਰਿਹਾ? ਕਿਉਂਕਿ ਉੱਥੇ ਦੂਜੇ ਪਾਸੇ ਜਿਹੜਾ ਪੁਰਸ਼ ਹੈ ਉਹ ਇਹ ਕਹਿ ਰਿਹਾ ਕਿ ਝੂਠੇ ਇਲਜ਼ਾਮ ਉਸ ਦੇ ਉੱਤੇ ਲਾਏ ਜਾ ਰਹੇ ਨੇ, ਦੋ ਮਹੀਨੇ ਪਹਿਲਾਂ ਹੀ ਉਹ ਇੱਥੇ ਮੇਰੇ ਘਰ ਵਿੱਚ ਕਿਰਾਏ ਤੇ ਆਈ ਸੀ, ਪਰ ਹੁਣ ਜੋ ਹੈ ਝੂਠੇ ਇਲਜ਼ਾਮ ਲਾ ਰਹੀ ਹੈ, ਪੈਸਿਆਂ ਦੇ ਚੱਕਰ ਵਿੱਚ ਝੂਠੇ ਇਲਜ਼ਾਮ ਲਗਾ ਰਹੀ ਹੈ। ਹੁਣ ਸੱਚ ਕੌਣ ਬੋਲ ਰਿਹਾ, ਝੂਠ ਕੌਣ ਬੋਲ ਰਿਹਾ? ਸੱਚ ਵਿੱਚ ਇਹ ਪੈਸਿਆਂ ਦਾ ਮਾਮਲਾ ਹੈ ਕਿ ਮਹਿਲਾ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕਰ ਰਹੀ ਹੈ ਜਾਂ ਮਾਮਲਾ ਕੋਈ ਹੋਰ ਹੈ ਜਿਸ ਨੂੰ ਸਾਹਮਣੇ ਲਿਆਉਣ ਦੀ ਕੋਸ਼ਿਸ਼ ਨਹੀਂ ਕੀਤੀ ਜਾ ਰਹੀ। ਮਾਮਲਾ ਅੰਮ੍ਰਿਤਸਰ ਦੇ ਗੋਲਡਨ ਐਵਨਿਊ ਇਲਾਕੇ ਤੋਂ ਮਹਿਲਾ ਕਾਉਂਸਲਿੰਗ ਸੈੱਲ ਪਹੁੰਚਿਆ ਹੈ। ਮਾਮਲੇ ਵਿੱਚ ਇੱਕ ਫੂਲਾ ਦੇਵੀ ਨਾਮ ਦੀ ਪ੍ਰਵਾਸੀ ਮਹਿਲਾ ਕੰਤ ਲਾਲ ਯਾਦਵ ਨਾਮ ਦੇ ਵਿਅਕਤੀ ਤੇ ਦੋਸ਼ ਲਗਾ ਰਹੀ ਹੈ ਤੇ ਕਹਿ ਰਹੀ ਹੈ ਕਿ ਕੰਤ ਲਾਲ ਯਾਦਵ ਪਹਿਲਾਂ ਉਸ ਨੂੰ ਵਰਗਲਾਉਂਦਾ ਹੈ, ਉਸ ਦੇ ਪਤੀ ਨਾਲ ਸੰਬੰਧ ਤੁੜਵਾਉਂਦਾ ਹੈ, ਆਪਣੇ ਘਰ ਲੈ ਕੇ ਜਾਂਦਾ ਹੈ ਤੇ ਫਿਰ ਉਸ ਨੂੰ ਨਾਲ ਰੱਖਣ ਤੇ ਬੱਚੇ ਪਾਲਣ ਦਾ ਭਰੋਸਾ ਦੇ ਕੇ ਉਸ ਨਾਲ ਇੱਕ ਸਾਲ ਸਰੀਰਕ ਸੰਬੰਧ ਬਣਾਉਂਦਾ ਹੈ, ਉਸ ਦੇ ਦੋ ਲੱਖ ਦੀ ਕਮੇਟੀ ਵੀ ਹੜਪ ਲੈਂਦਾ ਹੈ ਤੇ ਹੁਣ ਜਦੋਂ ਮਨ ਭਰ ਜਾਂਦਾ ਹੈ ਤਾਂ ਉਸ ਨੂੰ ਘਰੋਂ ਬਾਹਰ ਕਰ ਦਿੰਦਾ ਹੈ। ਤੁਹਾਨੂੰ ਦੱਸ ਦਈਏ, ਇਸ ਦੇ ਚੱਲਦੇ ਮਹਿਲਾ ਦਾ ਕਹਿਣਾ ਹੈ ਕਿ ਉਸਨੇ ਪੁਲਿਸ ਥਾਣੇ ਸ਼ਿਕਾਇਤ ਦਰਜ ਕਰਵਾਈ, ਪਰ ਪੁਲਿਸ ਵੱਲੋਂ ਸੁਣਵਾਈ ਨਹੀਂ ਕੀਤੀ ਜਾ ਰਹੀ, ਸਗੋਂ ਕੰਤ ਲਾਲ ਯਾਦਵ ਕੋਲੋਂ ਪੈਸੇ ਖਾ ਲਏ ਨੇ ਤੇ ਉਸ ਉੱਪਰ ਕੋਈ ਕਾਰਵਾਈ ਨਹੀਂ ਕਰ ਰਹੇ। ਉਧਰ ਦੂਜੇ ਪਾਸੇ ਕੰਤ ਲਾਲ ਦੇ ਮੁਤਾਬਿਕ ਫੂਲਾ ਦੇਵੀ ਉਸ ਕੋਲ ਕਿਰਾਏ ਤੇ ਰਹਿੰਦੀ ਹੈ ਤੇ ਮਕਾਨ ਤੇ ਕਬਜ਼ਾ ਕਰਨ ਦੀ ਨੀਅਤ ਨਾਲ ਉਸ ਤੇ ਝੂਠੇ ਦੋਸ਼ ਲਗਾ ਰਹੀ ਹੈ, ਜੋ ਕਿ ਸਭ ਮਨਘੜੰਤ ਬੇਬੁਨਿਆਦ ਗੱਲਾਂ ਨੇ। ਉੱਥੇ ਇੱਕ ਪਾਸੇ ਕਾਂਗਰਸੀ ਮਹਿਲਾ ਆਗੂ ਨੀਲਮ ਸ਼ਰਮਾ ਨੇ ਕਿਹਾ ਕਿ ਫੁੱਲਾਂ ਵੀ ਮਨਘੜੰਤ ਕਹਾਣੀ ਬਣਾ ਰਹੀ ਹੈ, ਕੰਤ ਲਾਲ ਨੂੰ ਠੱਗਣ ਦੀ ਸਾਜ਼ਿਸ਼ ਰਚ ਰਹੀ ਹੈ। ਉਹਨਾਂ ਕਿਹਾ ਕਿ ਇਹਨੂੰ ਦੋ ਮਹੀਨੇ ਹੀ ਹੋਏ ਨੇ ਮਕਾਨ ਵਿੱਚ ਆਏ ਨੂੰ, ਪਰ ਇਹ ਝੂਠੇ ਇਲਜ਼ਾਮ ਲਗਾ ਰਹੀ ਹੈ ਕਿ ਇਸ ਨੂੰ ਇੱਕ ਸਾਲ ਤੋਂ ਉੱਪਰ ਹੋ ਚੱਲਿਆ ਹੈ। ਇਹ ਆਏ ਦਿਨ ਥਾਣੇ ਵਿੱਚ ਲਿਜਾ ਕੇ ਕੰਤ ਲਾਲ ਨੂੰ ਤੰਗ ਪਰੇਸ਼ਾਨ ਕਰ ਰਹੀ ਹੈ। ਇਸ ਸੰਬੰਧੀ ਜਦੋਂ ਪੁਲਿਸ ਜਾਂਚ ਅਧਿਕਾਰੀ ਇੰਚਾਰਜ ਮਹਿਲਾ ਕਾਉਂਸਲਿੰਗ ਸੈੱਲ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਅਸੀਂ ਉਕਤ ਮਹਿਲਾ ਦੀ ਦਰਖਾਸਤ ਉੱਪਰ ਦੋਵੇਂ ਧਿਰਾਂ ਦੀ ਗੱਲ ਸੁਣੀ ਹੈ। ਫਿਲਹਾਲ ਮਾਮਲਾ ਕਮੇਟੀ ਦੇ ਪੈਸਿਆਂ ਦੇ ਲੈਣ ਦੇਣ ਦਾ ਹੈ। ਜਾਂਚ ਤੋਂ ਬਾਅਦ ਜੋ ਵੀ ਬਣਦੀ ਕਾਰਵਾਈ ਹੋਵੇਗੀ ਅਮਲ ਵਿੱਚ ਲਿਆਂਦੀ ਜਾਵੇਗੀ।
हमारा नाम कंतलाल यादव है।
ਕਿੱਥੇ ਰਹਿੰਦੇ ਹੋ?
ਅਸੀਂ ਨਿਊ ਗੋਲਡਨ ਐਵਨਿਊ ਰਹਿੰਦੇ ਹੈਗਾ।
ਜੀ, ਤੁਹਾਡੇ ਤੇ ਜਿਹੜੇ ਇਲਜ਼ਾਮ ਲਾਏ ਫੂਲਾ ਦੇਵੀ ਨੇ।
वो सारा इल्ज़ाम झूठा है, हमारा उसके साथ कोई ऐसा रिलेशन नहीं है।
हम्म। किसके साथ?
फूला फूला के साथ मेरा कोई ऐसा रिलेशन नहीं है।
हम्म।
वो जितना भी इल्ज़ाम लगाया वो सारा झूठा है।
तो क्यों इल्जाम ला रही है तुम्हें?
बस इल्ज़ाम वो हमारे मकान को कब्जा करने के लिए चाहता है कि ऐसे ऐसे करके मैं झूठ सांच करके इसके मकान को कब्जा करें।
हम्म।
और हमने तो आज डेढ़ डेढ़ महीना हो गया मैंने बाहर बाहर फिर रहे हैं और हमारे मकान में वो मालिक बन के बैठा है। वो वो मौका का फ़ायदा उठा रहा है कि इसको किसी तरह से झूठ सांच बोल के इसके खिलाफ कानून कार्रवाई करा के इसको जेल के अंदर डाले।
और कोई पैसों का भी लेन देन बोल रहे कमेटी।
वो कमेटी के लेन देन जो भी है वो सारा हिसाब बारी उससे हो गया है। सत्रह हज़ार हमने उससे लेना है और छः महीने के किराया भी लेना है।
हम्म।
जब हम किराया मांगने के लिए जाते हैं तब वो मेरे से लड़ाई करता है। जब जब हमने उसको खाली करने के लिए बोलते हैं तो तब उसने मेरे ऊपर गलत इल्ज़ाम लगाता है। गलत इल्ज़ाम लगा करके मेरे को कभी मोकमपुरा थाना में दरखास्त देता है, कभी भूमन सेल में दरखास्त देता है। दरखास्त दे करके ऐसे मेरे को परेशान कर रखा है।
बोलती शादी का झांसा दिया, संबंध बनाए हैं।
नहीं, मेरा उसके साथ कोई संबंध नहीं हैगा सर, नहीं हैगा। वो सारा झूठा इल्ज़ाम हैगा। फूला देवी जो भी इल्ज़ाम लगा रहा है वो सारा झूठा है।
क्या इंसाफ की मांग है?
हाँ जी, मैं यही चाहते हैं कि जो मेरे ऊपर झूठा इल्ज़ाम लगाया है और इस चीज़ को गौर करके मेरा इंसाफ दिलावे और उसको मकान से बाहर निकाले निकलवावे।
क्या चाहते हो अभी आप?
मैं सर यही मदद चाहते हैं।
वो एक कंतलाल यादव था, कंतलाल यादव। वो मैं पहले अपना सास ससुर के पास रहता था, सास के पास। वो उधर से इधर मेरे ले आया, बोला कि चल उधर मैं कम रेट में किराया पर तुमको रूम देना है। उधर से लेके इधर मेरा घर वाला भी छुड़ा दिया, दो तीन बार थाना पुलिस करके।
कितने समय से रह रहे हो?
ये साल हो गया है। दो लाख की कमेटी भी खा गया।
क्या बोलना था तुमसे उसने?
बोला कि इस जे मैं बच्चा भी को पालना है तेरा, मैं शादी करके रखूँगा।
शादी की फिर उसने?
नहीं, नहीं किया शादी यार, कुछ नहीं।
तो आपसे रिलेशन रिलेशन बनाए आपसे?
मेरा घर बर्बाद कर दिया। मैं नहीं इधर का हूँ नहीं उधर का हूँ, कहूँ कि नहीं हूँ अभी।
कोई संबंध बनाए आपसे?
आओ बना, साल भर रहा मेरे साथ।
हम्म। तो
आपको क्यों मुकर रहा है शादी के लिए?
बोलता नहीं, नहीं कमेटी देना, नहीं शादी करना, यहाँ से तू जा सकते हो जहाँ मर्जी जाओ।
तुम्हारे बच्चे हैं पहले?
हाँ, दो बच्चे हैं, दो लड़का है।
कितने?
दो लड़का, एक है बारह साल का, एक तेरह साल का, ऐसे है।
तो उसके बच्चे हैं पहले?
नहीं, बच्चा और कोई नहीं है। तीन जलानी वो छड़ चुका है।
तो क्या झांसा दिया आपको? क्या झांसा दिया? झांसा क्या दिया?
क्या
वो यही झांसा दिया कि इस जे मैं तुमको घर द्वार सब कुछ देंगे, मेरा कोई है नहीं, वो अपने बच्चे जैसे पढ़ाऊंगा, सब कुछ करूंगा, ये चल वहाँ रहना मेरे रूम में।
हम्म। हम्म।
उसी के पास साल भर से मैं रहा हूँ।
अब अभी क्या बोलता है?
अब बोलता है यहाँ से खाली करके जहाँ मर्जी जा सकते हो, मैं नहीं रखने वाला हूँ तुम्हारा।
पुलिस में दी शिकायत?
दिया, मेरा कहीं नहीं सुनवाई हो रहा है।
क्या बोलते हैं?
बोलता कि वो जाके पैसे खिया देता है, सबको पैसा चढ़ा देता है, कोई नहीं मेरा सुनवा। तो मेरा तो गरीब हूँ मैं, कहाँ से पैसा लाऊँ उतना थाना पुलिस देने के लिए।
क्या चाहते हो?
मेरा फैसला चाहिए।
ਵੀਰ ਜੀ, ਇਹ ਫੁੱਲਾ ਦੇਵੀ ਆ ਲੇਡੀਜ਼, ਇਹ ਪ੍ਰਵਾਸੀ ਭੈਣ ਆ। ਅਸੀਂ ਸਮਾਜ ਸੇਵੀ ਨਾਤੇ ਹੁੰਦੇ ਨਾਤੇ ਕਹਿ ਰਹੇ ਹਾਂ ਵੀ ਇਹਨਾਂ ਨਾਲ ਬਹੁਤ ਜ਼ਿਆਦਾ ਧੱਕਾ ਹੋ ਰਿਹਾ।
ਕੀ ਧੱਕਾ ਕੀ ਹੈ?
ਧੱਕਾ ਇਹ ਆ ਵੀ ਇਹ ਨਾ ਇੱਕ ਆਪਣਾ ਕੰਤ ਲਾਲ ਜਾਦਵ ਦੇ ਨਾਲ, ਕੰਤ ਲਾਲ ਜਾਦਵ ਹੀ ਹੈ ਨਾ, ਕੰਤ ਕੰਤ ਲਾਲ ਜਾਦਵ ਦੇ ਨਾਲ ਜਿਹੜੀ ਇਹ ਯਾਨੀ ਕਿ ਪਹਿਲਾਂ ਰਿਲੇਸ਼ਨਸ਼ਿਪ 'ਚ ਰਹਿ ਰਹੇ ਸੀਗੇ। ਉਹਨਾਂ ਨੇ ਇਹਨੂੰ ਝਾਂਸਾ ਦਿੱਤਾ ਵੀ ਅਸੀਂ ਤੇਰੇ ਬੱਚਿਆਂ ਨੂੰ ਪਰਿਵਾਰਕ ਵਾਂਗੂ ਰੱਖਾਂਗੇ, ਆਪਣਾ ਪਰਿਵਾਰ ਤੋਂ ਜ਼ਿਆਦਾ ਸਮਝ ਕੇ ਚੱਲਾਂਗੇ। ਜਿਹੜਾ ਕਿ ਹੁਣ ਇਹਨਾਂ ਦੀਆਂ ਕੋਈ ਪਰਸਨਲ ਕੰਡੀਸ਼ਨਾਂ ਕਰਕੇ, ਜਿਨ੍ਹਾਂ ਕਰਕੇ ਇਹਨਾਂ ਦੀ ਨਹੀਂ ਬਣ ਬਣ ਪਾਈ ਤੇ ਅਣਬਣ ਹੋਣ ਦੇ ਕਾਰਨ ਹੁਣ ਇਹਨੂੰ ਘਰ ਤੋਂ ਵੀ ਬੇਦਖਲ ਕਰ ਰਿਹਾ ਆ ਤੇ ਘਰ ਦੇ ਵਿੱਚ ਵੀ ਨਹੀਂ ਰੱਖ ਲਿਆ, ਨਾ ਕੋਈ ਖਰਚਾ ਦੇ ਰਿਹਾ, ਨਾ ਇਹਦਾ ਕੋਈ ਰੋਟੀ ਪਾਣੀ ਦਾ ਸਾਧਨ ਆ।
ਹੋਰ ਕੰਮ ਕੀ ਕੀਤਾ ਇਹਨਾਂ ਨੇ?
ਹੋਰ ਉਹਨਾਂ ਨੇ ਸਾਰਾ ਇਹਨਾਂ ਨੇ ਯਾਨੀ ਕਿ ਸੋਸ਼ਲ ਵਰਕ ਕੀਤਾ, ਜਿਹਦੇ ਵਿੱਚ ਇਹਨਾਂ ਨੂੰ ਕਹਿੰਦੇ ਰਹੇ ਵੀ ਤੁਹਾਡਾ ਇਹਨਾਂ ਨੇ ਤਕਰੀਬਨ ਜਿਹੜੀ ਸਟਾਰਟਿੰਗ ਇਹਨਾਂ ਦੀ ਹੋਈ ਤੇ ਦੋ ਲੱਖ ਦੀ ਕਮੇਟੀ ਤੋਂ ਸਟਾਰਟਿੰਗ ਹੋਈ, ਜਿੱਥੋਂ ਇਹਨਾਂ ਦੀ ਪਹਿਲਾਂ ਫਰੈਂਡਸ਼ਿਪ ਬਣੀ, ਉਸ ਤੋਂ ਰਿਲੇਸ਼ਨਸ਼ਿਪ ਬਣੇ ਨੇ। ਉਸ ਤੋਂ ਬਾਅਦ ਹੁਣ ਜਿਹੜੇ ਆ ਵੀ ਉਹ ਦੋ ਲੱਖ ਦੇਣ ਦੀ ਬਜਾਏ ਨਾ ਉਹ ਇਹਨੂੰ ਆਂਦਾ ਵੀ ਤੂੰ ਹੁਣ ਘਰ ਵੀ ਛੱਡ ਸਾਡਾ ਤੇ ਇੱਥੇ ਵੀ ਰਹਿਣ ਦਾ ਵੀ ਤੇਰਾ ਕੋਈ ਹੱਕ ਨਹੀਂ ਆ, ਤੂੰ ਆਪਣਾ ਪਰਿਵਾਰ ਲੈ ਕੇ ਆਪਣੀ ਜਿੱਥੇ ਮਰਜ਼ੀ ਰਹਿ ਸਕਦੀ ਹੈ।
ਕੀ ਮੰਗ ਕਰਦੇ ਹੋ?
ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਵੀ ਇਹਦਾ ਕੋਈ ਨਾ ਕੋਈ ਪ੍ਰਵਾਸੀ ਇੱਕ ਭੈਣ ਦਾ ਕੋਈ ਨਾ ਕੋਈ ਇਹਨਾਂ ਸੁਧਾਰ ਕੀਤਾ ਜਾਵੇ, ਜੋ ਵੀ ਇਹ ਜੋ ਵੀ ਇਹ ਇਹਦਾ ਬਣਦਾ ਕਾਨੂੰਨੀ ਕਾਰਵਾਈ ਆਧਾਰ 'ਤੇ, ਪਹਿਲ ਦੇ ਆਧਾਰ 'ਤੇ ਇਹਦਾ ਸਪੋਰਟ ਕੀਤੀ ਜਾਵੇ।
ਕਿੱਥੇ ਆਏ ਹੋ ਅੱਜ? ਅੱਜ ਕਿੱਧਰ ਬੁਲਾਇਆ ਤੁਹਾਨੂੰ?
ਅਸੀਂ ਅੱਜ ਇੱਥੇ ਮਹਿਲਾ ਕਾਨਫਰੰਸ ਸੈੱਲ 'ਚ ਆਏ ਸੀਗੇ। ਉਹ ਕਹਿੰਦੇ ਵੀ ਅਸੀਂ ਪਾਰਟੀ ਨੂੰ ਬੁਲਾਉਂਦੇ ਆ ਉਹ, ਲੇਕਿਨ ਪਾਰਟੀ ਆਉਂਦੀ ਆ ਪਰ ਜੋ ਸੁਰ ਜਵਾਬ ਕੋਈ ਨਹੀਂ ਦਿੰਦੀ। ਉਹ ਇੱਕ ਲੱਖ ਤੀਹ ਹਜ਼ਾਰ ਰੁਪਈਆ ਐਮ ਪੀ ਗੁਰਜੀਤ ਸਿੰਘ ਗੋਲਾ ਸਾਹਿਬ ਦੀ ਇਹ ਦਫ਼ਤਰ ਮੰਨ ਕੇ ਵੀ ਆਏ ਆ ਵੀ ਅਸੀਂ ਦੇਵਾਂਗੇ, ਚਲੋ ਅਸੀਂ ਯਾਨੀ ਕਿ ਆਪਣਾ ਪੰਚਾਇਤੀ ਤੌਰ 'ਤੇ ਬਹਿ ਕੇ ਰਾਜੀਨਾਮਾ ਕਰ ਲੈਂਦੇ ਹਾਂ ਅਤੇ ਇੱਕ ਲੱਖ ਤੀਹ ਹਜ਼ਾਰ ਰੁਪਈਆ ਦੇ ਕੇ ਮਾ ਦੇਵਾਂਗੇ ਇਹਨੂੰ ਅਤੇ ਇਹਦੇ ਨਾਲ ਜਿਹੜਾ ਸਮਝੌਤਾ ਕੀਤਾ ਜਾਊਗਾ। ਹੁਣ ਇਹਨੂੰ ਨਾ ਇਹਦੀ ਕਮੇਟੀਆਂ ਦੇ ਪੈਸੇ ਦਿੱਤੇ ਜਾ ਰਹੇ, ਨਾ ਇਹਨੂੰ ਘਰ 'ਚ ਰੱਖਿਆ ਜਾ ਰਿਹਾ, ਨਾ ਇਹਦੇ ਬੱਚਿਆਂ ਦਾ ਪਾਲਣ ਪੋਸ਼ਣ। ਹੁਣ ਰੋਟੀ ਤੋਂ ਵੀ ਵਿਚਾਰੀ ਆਵਾਜ਼ਾਰ ਹੋਈ ਪਈ ਆ।
ਤੁਹਾਡੇ ਕੀ ਹੈ ਇਹਨਾਂ ਨਾਲ?
ਅਸੀਂ ਸਮਾਜ ਸੇਵੀ ਵੱਲੋਂ ਯਾਨੀ ਕਿ ਜ- ਜਿਹੜੇ ਵੀ ਪ੍ਰਵਾਸੀ ਬੰਦੇ ਹੁੰਦੇ ਉਹਨਾਂ ਦੇ ਨਾਲ ਚਲੋ ਵੀ ਹੈਲਪ ਤੌਰ 'ਤੇ ਜਿੱਦਾਂ ਵੀ ਨਾਲ ਖਲੋਂਦੇ, ਤੁਹਾਨੂੰ ਪਤਾ ਹੀ ਆ, ਇਨਸਾਨੀਅਤ ਕਰਕੇ ਇਹਨਾਂ ਦੇ ਨਾਲ ਅਸੀਂ ਜਿਹੜੀ ਆ ਇਹਨਾਂ ਦੇ ਹੱਕ 'ਚ ਖਲੋਤੇ ਹਾਂ।
ਇਨਸਾਨੀ ਇਨਸਾਨੀਅਤ ਦੇ ਤੌਰ ਇਨਸਾਨੀਅਤ ਦੇ।
ਇਹਦਾ ਮਾਮਲਾ ਜੀ ਸਰਾਸਰ ਝੂਠਾ ਮਾਮਲਾ ਹੈਗਾ। ਉਹ ਜਿਹੜੀ ਫੂਲਾ ਦੇਵੀ ਹੈ, ਉਹ ਨਜਾਇਜ਼ ਇਲਜ਼ਾਮ ਲਾਉਣ ਡਈ ਹੈ। ਉਹ ਇਹਦਾ ਮਕਾਨ ਮੱਲ ਕੇ ਬੈਠੀ ਹੋਈ ਹੈ ਤੇ ਰਾਜਨ ਕਪੂਰ ਵੀ ਉਹਦੇ ਵਿੱਚ ਇਨਵੋਲਵ ਹੈਗਾ। ਰਾਜਨ ਕਪੂਰ ਦੇ ਨਾਲ ਰਲ ਕੇ ਇਹ ਦਰਖਾਸਤਾਂ ਦੇਈ ਜਾਂਦੇ ਆ, ਜਦ ਕਿ ਇਹ ਸਰਾਸਰ ਝੂਠੀਆਂ ਹੈ। ਕਦੇ ਮੋਕਮਪੁਰੇ 'ਚ ਇਹਨੂੰ ਥਾਣੇ 'ਚ ਬਿਠਾਉਂਦੇ ਆ। ਇਸ ਵਿਚਾਰੇ ਦੀ ਹਮੇਸ਼ਾ ਹੀ ਦਰਖਾਸਤਾਂ ਦੇ ਕੇ ਔਰ ਇਹਦੀ ਦਿਹਾੜੀਆਂ ਭੰਨਦੇ ਨੇ ਪਏ ਨੇ।
ਕਿਉਂ ਲਾ ਰਹੇ ਇਲਜ਼ਾਮ?
ਹੈਂ, ਨਜਾਇਜ਼ ਇਲਜ਼ਾਮ ਲਾਉਣ ਦੇ, ਸਿਰਫ ਪੈਸੇ ਲੱਭਣ ਦੇ ਨੇ, ਹੋਰ ਕੋਈ ਗੱਲ ਨਹੀਂ ਹੈਗੀ ਹੈ।
ਇਲਜ਼ਾਮ
ਸਿਰਫ ਉਹ ਇਹਨੂੰ ਹਰਾਸਮੈਂਟ ਕਰਕੇ ਕਿ ਮੈਨੂੰ ਰੱਖਿਆ, ਜਦ ਕਿ ਇਹਨੂੰ ਇਹ ਉਸ ਮਕਾਨ 'ਚ ਦੋ ਮਹੀਨੇ ਹੋਏ ਆ ਆਇਆ ਹੈ ਤੇ ਉਹ ਕਹਿੰਦੀ ਹੈ ਮੈਨੂੰ ਸਾਲ ਲਈ ਇਹਨੇ ਰੱਖਿਆ, ਇੱਕ ਸਾਲ ਪਹਿਲੇ ਮਤਲਬ ਕਿ ਮੈਨੂੰ ਝਾੜੂ ਪੋਚੇ ਲਈ ਰੱਖਿਆ ਸੀ, ਜਦ ਕਿ ਇਹ ਸਰਾਸਰ ਝੂਠਾ ਹੈ। ਇਸ ਦੀ ਇਨਕੁਆਇਰੀ ਕੀਤੀ ਜਾਵੇ।
ਕਹਿੰਦੇ ਸੰਬੰਧ ਬਣਾਏ ਨੇ, ਸੰਬੰਧ ਬਣਾਏ ਨੇ।
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ, ਕਿਉਂਕਿ ਮੈਨੂੰ ਵੀ ਕਿੰਨੇ ਦਿਨ ਹੋ ਗਏ ਇਸ ਬੰਦੇ ਦੀ ਹੈਲਪ ਕਰਦੇ ਹੋਏ, ਪਰ ਸਰਾਸਰ ਝੂਠ ਹੈਗੀ ਗੱਲ। ਮੈਂ ਐਕਚੁਅਲੀ ਪੂਰੇ ਮਹੱਲੇ 'ਚ ਵੀ ਇਨਕੁਆਇਰੀ ਕੀਤੀ ਹੈ, ਇਹਦਾ ਨਾ ਕੋਈ ਲੈਣ ਦੇਣ ਹੈਗਾ ਨਾ।
ਇਹ ਫੂਲਾਂ ਦੇਵੀ ਜਿਹਦੇ ਸੰਬੰਧ 'ਚ ਆਪ ਪੁੱਛਦੇ ਹੋ, ਇਹਨਾਂ ਦਾ ਕ- ਕਮੇਟੀਆਂ ਦਾ ਲੈਣ ਦੇਣ ਹੈਗਾ ਵਾ, ਇਹਦੇ ਵਿੱਚ ਜਾਂਚ ਪੜਤਾਲ ਅਸੀਂ ਕਰ ਰਹੇ ਹਾਂ।
ਜੀ।
ਜੋ ਵੀ ਤਫਤੀਸ਼ ਇਨਕੁਆਇਰੀ ਦੌਰਾਨ ਸਾਹਮਣੇ ਆਊਗਾ, ਉਹਦੇ ਹਿਸਾਬ ਨਾਲ ਅਗਾਂਹ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਕਿਹੜੇ ਬੰਦੇ ਦੇ ਕਿਹੜੇ ਦੇ ਵਿਰੁੱਧ?
ਇਹ ਕੰਤ ਲਾਲ ਹੈ ਜਾਦਵ, ਤੇ ਦੋਨੋਂ ਹੀ ਉੱਧਰ ਦੇ ਬਾਹਰ ਦੇ ਰਹਿਣ ਵਾਲੇ ਆ।
ਹੂੰ।
ਉਹਨੇ ਕਮਰੇ ਕੁਮਰੇ ਇੱਥੇ ਬਣਾਏ ਆ, ਕਿਰਾਏ 'ਤੇ ਵੀ ਕਮਰਾ ਲੈ ਕੇ ਰਹਿਣ ਡਈ ਉੱਥੇ, ਤੇ ਹੋਰ ਵੀ ਰਹਿੰਦੇ ਉੱਥੇ।
ਜੀ।
ਤੇ ਉਸੇ ਦੌਰਾਨ ਹੀ ਇਹਨਾਂ ਦਾ ਕੋਈ ਕਮੇਟੀਆਂ ਦਾ ਸੀਗਾ, ਲੱਖ ਲੱਖ ਦੀ ਇਹ ਕਹਿੰਦੇ ਕਮੇਟੀ ਪਾਈ ਸੀ।
ਜੀ।
ਉਹ ਕਹਿੰਦਾ ਕਮੇਟੀ ਚੁੱਕ ਲਈ ਹੈ, ਇਹ ਕਹਿੰਦੀ ਨਹੀਂ ਚੁੱਕੀ। ਉਹ ਪੈਸਿਆਂ ਦੇ ਲੈਣ ਦੇਣ ਸੰਬੰਧੀ ਇਹਨਾਂ ਦੀ ਇਨਕੁਆਇਰੀ ਚੱਲਦੀ ਹੈ,
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬ- ਚੱਲ ਰਹੀ ਹੈ, ਬਿਆਨ ਵੀ ਲੈ ਰਹੇ ਆ ਇਹਨਾਂ ਦੇ, ਉਹਦੇ ਹਿਸਾਬ ਨਾਲ ਜੋ ਸਾਹਮਣੇ ਆਊਗਾ।